ਤੁਸੀਂ ਅੱਧੀ ਰਾਤੀ ਗੰਦੀ ਵੀਡੀਓ ਦੇਖੀ ਹੈ, PORN ਵੀਡੀਓਜ਼ ਦੇਖੀਆਂ ਨੇ, ਹੁਣ ਤੁਸੀਂ ਜੇਲ੍ਹ ਜਾਣਾ ਚਾਹੋਗੇ ਜਾਂ ਸੈਟਲਮੈਂਟ ਕਰਨਾ ਚਾਹੁੰਦੇ ਹੋ? ਲੋਕੀ ਜਦੋਂ ਸਵੇਰੇ ਅੱਖਾਂ ਖੋਲ੍ਹਦੇ ਸੀ ਤੇ ਆਖਿਰਕਾਰ ਉਹਨਾਂ ਦੇ ਫੋਨ ਤੇ ਕਾਲ ਕਰਨ ਵਾਲੇ ਇਹ ਲੋਕ ਕੌਣ ਸੀ? ਲੋਕ ਰਾਤ ਨੂੰ ਆਰਾਮ ਦੇ ਨਾਲ ਸੋ ਜਾਂਦੇ ਸੀ, ਪਰ ਇਹ ਤੜਕੇ ਲੋਕਾਂ ਨੂੰ ਕਿਵੇਂ ਪਰੇਸ਼ਾਨ ਕਰਦੇ ਸੀ, ਪੁਲਿਸ ਨੇ ਇਹਨਾਂ ਨੂੰ ਕਿਵੇਂ ਗ੍ਰਿਫਤਾਰ ਕੀਤਾ, ਇਹ ਸਾਰਾ ਕੁਝ ਜਾਣ ਲਵੋ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਲੋਕਾਂ ਦੇ ਫੋਨਾਂ ਤੇ ਜੋ ਹੈ ਉਹ ਇੱਕ ਕਾਲ ਵੱਜਦੀ ਸੀ। ਕਾਲ ਦੇ ਵਿੱਚ ਜਿਹੜੇ ਨੇ ਉਹ ਮੋਰਿਓ ਜੇਕਰ ਕੋਈ ਕਿਸੇ ਦੀ ਆਵਾਜ਼ ਆਉਂਦੀ ਸੀ ਤੇ ਉਹ ਇਸ ਤਰੀਕੇ ਨਾਲ ਆਉਂਦੀ ਸੀ ਕਿ ਹੈਲੋ, ਮੈਂ ਕ੍ਰਾਈਮ ਬ੍ਰਾਂਚ ਤੋਂ ਚੱਢਾ ਸਿੰਘ ਗੱਲ ਕਰ ਰਿਹਾ ਹੈ, ਤੁਸੀਂ ਆਪਣੇ ਅ, ਰਾਤ ਨੂੰ ਫੋਨ ਤੇ PORN ਵੀਡੀਓ ਦੇਖੀ ਹੈ, ਹੁਣ ਤੁਸੀਂ ਜੇਲ੍ਹ ਜਾਣਾ ਚਾਹੋਗੇ ਜਾਂ ਸੈਟਲਮੈਂਟ ਕਰਨਾ ਚਾਹੋਗੇ? ਕਿਉਂਕਿ PORN ਵੀਡੀਓ ਦੇਖਣਾ ਅਪਰਾਧ ਹੈ। ਬਸ ਇੰਨਾ ਸੁਣਦਾ ਜਿਹਨੇ ਤਾਂ PORN ਦੇਖਿਆ ਹੁੰਦਾ ਸੀ ਰਾਤ ਨੂੰ, ਉਹ ਡਰ ਜਾਂਦਾ ਸੀ ਅਤੇ ਉਹ ਬਹੁਤ ਵਾਰ ਸੈਟਲਮੈਂਟ ਦੀ ਗੱਲ ਆਖਦਾ ਸੀ ਕਿ ਸੈਟਲਮੈਂਟ ਕਰ ਦਵੋ, ਅਸੀਂ ਜੇਲ੍ਹ ਨਹੀਂ ਜਾਣਾ ਚਾਹੁੰਦੇ। ਬਹੁਤ ਸਾਰੇ ਲੋਕ ਤਾਂ ਬਦਨਾਮੀ ਤੋਂ ਡਰ ਜਾਂਦੇ ਸੀ, ਪਰ ਇਹ ਦਰਅਸਲ ਪੂਰਾ ਦਾ ਪੂਰਾ ਫੇਕ ਸੀ। ਲੋਕ ਜਿਹੜੇ ਨੇ ਗਰੁੱਪ ਬਣਾ ਕੇ ਇਸ ਤਰੀਕੇ ਦੇ ਨਾਲ ਲੋਕਾਂ ਨੂੰ ਡਰਾ ਰਹੇ ਸੀ, ਇਸ ਤਰੀਕੇ ਦੇ ਨਾਲ ਜੋ ਹੈ ਉਹ ਘਪਲੇਬਾਜ਼ੀ ਚੱਲ ਰਹੀ ਸੀ। ਜੀ ਹਾਂ, ਦੱਸ ਦਈਏ ਕਿ ਯੂਪੀ ਦੇ ਨੋਇਡਾ ਤੋਂ ਇਹ ਅ, ਇੱਕ ਗਿਰੋਹ ਗ੍ਰਿਫਤਾਰ ਹੋਇਆ ਹੈ, ਜਿਸ ਦੇ ਵਿੱਚ ਸੋਲਾਂ ਬੰਦੇ ਅਤੇ ਦੋ ਜਨਾਨੀਆਂ ਜਿਹੜੀਆਂ ਨੇ ਉਹ ਗ੍ਰਿਫਤਾਰ ਹੋਈਆਂ ਨੇ, ਜਿਹੜੀਆਂ ਕਿ ਲੋਕਾਂ ਨੂੰ ਡਰਾਉਂਦੇ ਸੀ, ਲੋਕਾਂ ਦੇ ਫੋਨਾਂ ਤੇ ਕਾਲ ਕਰਦੇ ਸੀ ਅਤੇ ਆਖਦੇ ਸੀ ਕਿ ਮੈਂ ਕ੍ਰਾਈਮ ਬ੍ਰਾਂਚ ਤੋਂ ਚੱਢਾ ਸਿੰਘ ਗੱਲ ਕਰ ਰਿਹਾ ਹਾਂ ਅਤੇ ਤੁਸੀਂ ਰਾਤ ਨੂੰ ਗੰਦੀ ਵੀਡੀਓ ਦੇਖੀ ਹੈ, PORN ਵੀਡੀਓ ਦੇਖੀ ਹੈ ਅਤੇ ਇਸ ਮਾਮਲੇ ਦੇ ਵਿੱਚ ਤੁਹਾਨੂੰ ਜੇਲ੍ਹ ਜਾਣਾ ਪਵੇਗਾ। ਇਹ ਜੇਲ੍ਹ ਦੀ ਗੱਲ ਸੁਣਦੇ ਹੀ ਇੱਕ ਤਾਂ ਜਿਹੜਾ ਸ਼ਰੀਫ ਬੰਦਾ ਹੈ ਉਹ ਡਰ ਜਾਏਗਾ ਤੇ ਕਹੇਗਾ ਕਿ ਅ, ਮੈਨੂੰ ਜੇਲ੍ਹ ਨਾ ਜਾਣਾ ਪਵੇ। ਬਹੁਤ ਸਾਰੇ ਲੋਕ ਡਰਪੋਕ ਹੁੰਦੇ ਨੇ, ਉਹ ਸੋਚਦੇ ਨੇ ਕਿ ਕਿਸੇ ਤਰੀਕੇ ਨਾਲ ਸੈਟਲਮੈਂਟ ਹੋ ਜਾਵੇ ਅਤੇ ਉਸੇ ਸੈਟਲਮੈਂਟ ਦੇ ਚੱਕਰ ਦੇ ਵਿੱਚ ਜਿਹੜਾ ਹੈ ਲੋਕ ਜਿਹੜੇ ਨੇ ਜਿੰਨੇ ਪੈਸੇ ਦੀ ਉਹ ਮੋਹਰੇ ਡਿਮਾਂਡ ਕਰਦੇ ਸੀ, ਉਹ ਲੋਕ ਉਨੇ ਪੈਸੇ ਜਿਹੜੇ ਨੇ ਉਹ ਦੇ ਦਿੰਦੇ ਸੀ। ਤੁਹਾਡੇ ਸਾਹਮਣੇ ਤੁਸੀਂ ਵੇਖ ਸਕਦੇ ਹੋ ਕਿ ਮਾਸਕ ਲਗਾਏ ਜਿਹੜਾ ਹੈ ਉਹ ਲੋਕ ਜਿਹੜੇ ਨੇ ਉਹ ਕਿਵੇਂ ਖੜੇ ਨੇ, ਜ਼ਿਆਦਾਤਰ ਇਸ ਦੇ ਵਿੱਚ ਨੌਜਵਾਨ ਨੇ। ਸੋਲਾਂ ਮੁੰਡੇ ਗ੍ਰਿਫਤਾਰ ਹੋਏ ਨੇ ਅਤੇ ਦੋ ਕੁੜੀਆਂ ਜਿਹੜੀਆਂ ਨੇ ਉਹ ਗ੍ਰਿਫਤਾਰ ਹੋਈਆਂ ਨੇ। ਨੋਇਡਾ ਤੋਂ ਇਹ ਟੀਮ ਜਿਹੜੀ ਉਹ ਬਣੀ ਹੋਈ ਸੀ ਜੋ ਇਸ ਤਰੀਕੇ ਦੇ ਨਾਲ ਕਾਰਨਾਮੇ ਜਿਹੜਾ ਹੈ ਉਹ ਕਰ ਰਹੀ ਸੀ। ਸੋ ਅਜਿਹੇ ਕਾਰਨਾਮੇ ਕਰਨ ਵਾਲਿਆਂ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ ਤੇ ਉਹਨਾਂ ਲੋਕਾਂ ਨੂੰ ਕੀ ਕਹੋਗੇ ਜਿਹੜੇ ਕਿ ਇਸ ਤਰੀਕੇ ਦੇ ਨਾਲ ਡਰ ਜਾਂਦੇ ਨੇ? ਕਿਉਂਕਿ ਫਰਾਡ ਦਾ ਅੱਜਕੱਲ੍ਹ ਬਹੁਤ ਸਿਸਟਮ ਚੱਲ ਰਿਹਾ ਹੈ, ਅ, ਜੋ ਹੈ ਉਹ ਕ੍ਰਾਈਮ ਬ੍ਰਾਂਚ ਦਾ ਨਾਮ ਲੈ ਕੇ, ਆਪਣੇ ਆਪ ਨੂੰ ਪੁਲਿਸ ਆਫੀਸਰ ਦਾ ਨਾਮ ਲੈ ਕੇ, ਆਪਣੇ ਆਪ ਨੂੰ ਬੈਂਕ ਮੈਨੇਜਰ ਦਾ ਨਾਮ ਲੈ ਕੇ, ਸੋ ਫਰਾਡ ਦੇ ਬਹੁਤ ਤਰੀਕੇ ਜਿਹੜੇ ਨੇ ਉਹ ਚੱਲ ਪਏ ਨੇ। ਤੇ ਇਸ ਤਰੀਕੇ ਦੇ ਵਿੱਚ ਇੱਕ ਹੋਰ ਤਰੀਕਾ ਜਿਹੜਾ ਹੈ ਉਹ ਵਾਇਰਲ ਹੋਇਆ ਹੈ ਕਿ ਇਸ ਤਰੀਕੇ ਦੇ ਨਾਲ ਆਪਣੇ ਆਪ ਨੂੰ ਚੱਢਾ ਸਿੰਘ ਦੱਸ ਕੇ ਕਿਸ ਤਰੀਕੇ ਦੇ ਨਾਲ ਜੋ ਹੈ ਉਹ ਲੋਕਾਂ ਨੂੰ ਡਰਾਇਆ ਜਾਂਦਾ ਸੀ। ਲੋਕ ਜਦੋਂ ਸਵੇਰੇ ਅੱਖ ਖੋਲ੍ਹਦੇ ਸੀ ਤੇ ਇਸ ਤਰੀਕੇ ਦੇ ਨਾਲ ਉਹ ਡਰਦੇ ਸੀ। ਕੀ ਕਹਿਣਾ ਚਾਹੋਗੇ, ਜਰੂਰ ਦੱਸਣਾ।